ਅਪਡੇਟ ਲੈ ਕੇ ਆਏ ਆ ਸੋਮਵਾਰ ਦਰ ਸ਼ਾਮ ਜਿਹੜੀ ਪਿੰਡ ਖਾਨਖਾਨਾ ਦੇ ਵਿੱਚ ਜਿਹੜਾ ਇਨਕਾਊਂਟਰ ਦੀ ਗੱਲ ਸਾਹਮਣੇ ਆਈ ਸੀ ਉਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਆਈ ਹੈ ਕਿ ਇਹਨਾਂ ਆਰੋਪੀਆਂ ਵੱਲੋਂ सोनू ਖੱਤਰੀ ਗੈਂਗ ਦੇ ਲਈ ਕੰਮ ਕੀਤਾ ਜਾਂਦਾ ਸੀ ਤੇ ਉਹਨਾਂ ਦੇ ਕਹਿਣ ਤੇ ਬਾਹਰੋਂ ਬੈਠੇ ਵਿਦੇਸ਼ ਤੋਂ ਬੈਠੇ ਜਿਹੜੇ ਆ ਗੈਂਗ ਦੇ ਮੈਂਬਰਾਂ ਵੱਲੋਂ ਐਕਸਟਰਸ਼ਨ ਦੇ ਲਈ ਕਾਲ ਕਰਵਾਈਆਂ ਜਾਂਦੀਆਂ ਸੀ ਤੇ ਇਹ ਵਿਅਕਤੀ ਉਸ ਤਹਿਤ ਹੀ ਕੰਮ ਕਰਦੇ ਸਨ ਤੇ ਅੱਜ ਮੰਗਲਵਾਰ ਸਵੇਰੇ ਐਸਐਸਪੀ ਨਵਾਂ ਸ਼ਹਿਰ ਡਾਕਟਰ ਮਹਿਤਾਬ ਸਿੰਘ ਐਸਪੀ ਡੀ ਸਰਜੀਤ ਸਿੰਘ ਬਾਈਆ ਡੀਐਸਪੀ ਬੰਗਾ ਹਰਜੀਤ ਸਿੰਘ ਅਤੇ ਪੁਲਿਸ ਪਾਰਟੀ ਜਿਹੜੀ ਆ ਮੌਕੇ ਤੇ ਪਹੁੰਚੀ ਆ ਤੁਹਾਨੂੰ ਮੌਕੇ ਤੇ ਖਾਨ ਖਾਨਾ ਦੀ ਤਸਵੀਰ ਦਿਖਾ ਰਹੇ ਆ ਜਿੱਥੇ ਜਿਹੜੀ ਆ ਸੋਮਵਾਰ ਸ਼ਾਮ ਨੂੰ ਜਿਹੜਾ ਇਨਕਾਊਂਟਰ ਹੋਇਆ ਸੀ ਦੋ ਜਿਹੜੇ ਆ ਗੈਂਗਸਟਰਾਂ ਦੇ ਆ ਤੇ ਆ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਜੋ ਸਾਨੂੰ ਜਾਣਕਾਰੀ ਮਿਲੀ ਆ ਇਹਨਾਂ ਦੋਨਾਂ ਜਿਹੜੇ ਮੋਲਜਮਾਂ ਇਹਨਾਂ ਦੇ ਜਿਹੜੇ ਆ ਬਾਹਰ ਤੋਂ ਬੈਠੇ ਜਿਹੜੇ ਆ ਕੰਮ ਕੀਤਾ ਜਾ ਰਿਹਾ ਸੀਗਾ ਤੇ ਇਹਨਾਂ ਦੇ ਕੋਲ ਵਿਦੇਸ਼ੀ ਪਿਸਤਲ ਬੜੇ ਹਾਈ ਲੈਵਲ ਦਾ ਜਿਹੜਾ ਪਿਸਤਲ ਪਿਸਤਲ ਹੈਗਾ ਗਲੌਕ ਦੱਸਿਆ ਜਾ ਰਿਹਾ ਹੈ ਉਹ ਵੀ ਬਰਾਮਦ ਹੋਇਆ ਹੈ ਤੇ ਆ ਮੌਕੇ ਤੇ ਤੁਹਾਨੂੰ ਜਿਹੜੀ ਗੱਡੀ ਜਿਸ ਦੇ ਉੱਤੇ ਇਹਨਾਂ ਮੁਲਜ਼ਮਾਂ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਗੋਲੀਆਂ ਚਲਾਈਆਂ ਗਈਆਂ ਉਹਦੀ ਤੁਹਾਨੂੰ ਵੀਡੀਓ ਦੱਸ ਦਿੰਦੀ ਆ ਪੁਲਿਸ ਦੇ ਦੱਸ ਅਨਸਾਰ આરોપીਆਂ ਵੱਲੋਂ 6 ਫਾਇਰ ਕੀਤੇ ਗਏ ਪੁਲਿਸ ਪਾਰਟੀ ਦੇ ਉੱਤੇ ਤੇ ਜਦੋਂ ਜਵਾਬੀ ਕਾਰਵਾਈ ਹੋਈ ਤਾਂ ਉਸ ਤੋਂ ਬਾਅਦ ਇਹਨਾਂ ਆਰੂਪੀਆਂ ਦੇ ਵਿੱਚੋਂ ਦੋਨਾਂ ਰੂਪੀਆਂ ਦੀ ਇੱਕ ਰੂਪੀ ਦੇ ਦੋ ਲੱਤਾਂ ਦੇ ਉੱਤੇ ਗੋਲੀ ਲੱਗੀ ਤੇ ਇੱਕ ਦੀ ਇੱਕ ਲੱਤ ਦੇ ਉੱਤੇ ਜਿਹੜੀ ਆ ਗੋਲੀ ਲੱਗੀ ਆ ਆ ਤੁਹਾਨੂੰ ਜਿਹੜੀ ਆ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਐਸਐਸਪੀ ਨਵਾਂ ਸ਼ਹਿਰ ਡਾਕਟਰ ਮਹਿਤਾਬ ਸਿੰਘ ਉਹਨਾਂ ਵੱਲੋਂ ਮੀਡੀਆ ਨੂੰ ਜਿਹੜਾ ਆ ਜੋ ਵੀ ਜਾਣਕਾਰੀ ਦਿੱਤੀ ਕੋ ਤੁਹਾਡੇ ਨਾਲ ਜਿਹੜੀ ਆ ਆਪਾਂ ਸਾਂਝੀ ਕਰ ਰਹੇ ਹਾਂ ਇਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਦੇ ਨਾਮ ਸੰਦੀਪ ਹਾਂ ਉਹ ਬਹਿਰਾਮ ਦਾ ਰਹਿਣ ਵਾਲਾ ਹੈ ਤੇ ਦੂਜਾ ਅਬੇ ਹੈ ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈਗਾ ਉਹਨਾਂ ਦੀ ਪੁੱਛਗਿੱਛ ਤੋਂ ਹੀ ਜਿਹੜੇ ਦੋ ਦੋਸ਼ੀ ਹੈ ਉਹ ਸੀ ਹੋਰ ਆਈਡੈਂਟੀਫਾਈ ਕੀਤੇ ਜਿਹਦੇ ਵਿੱਚੋਂ ਇੱਕ ਅਸ਼ਵਿੰਦਰ ਈਸ਼ੂ ਤੇ ਦੂਸਰਾ ਅਮਨ ਹੈਗਾ ਤੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹ ਦੋ ਦੋਸ਼ੀ ਹੈ ਇਹ ਜਲੰਧਰ ਦੇ ਰਹਿਣ ਵਾਲੇ ਹੈ ਤੇ ਇਹਨਾਂ ਏਰੀਆ ਦੇ ਵਿੱਚ ਹੀ ਇਹ ਠਾਰ ਲੈਂਦੇ ਹੈਗੇ ਇਹ ਜਿੱਥੇ ਮੌਕੇ ਤੇ ਆਪਾਂ ਖੜੇ ਆ ਪਿੰਡ ਖਾਨਖਾਨਾ ਪੀਐਸ ਮੁਕੰਧਪੁਰ ਇਹ ਠਾਰ ਦੇ ਬਾਰੇ ਵੀ ਸਾਨੂੰ ਉਹਨਾਂ ਦੋਸ਼ੀਆਂ ਤੋਂ ਹੀ ਪਤਾ ਲੱਗਿਆ ਤੇ ਕੱਲ ਜਦੋਂ ਸਾਨੂੰ ਪਤਾ ਸੀਗਾ ਕਿ ਉਹਨਾਂ ਨੇ ਇੱਥੇ ਠਾਰ ਲੈਣੀ ਹੈ ਜਦੋਂ ਸਾਡੀਆਂ ਜੁਆਇੰਟ ਟੀਮਸ ਜਿਹਦੇ ਵਿੱਚ ਸਾਡੀ CIA ਤੇ PS ਬਰਾਮ ਦੇ ਟੀਮਾਂ ਸੀਗੀਆਂ ਜਦੋਂ ਉਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਘੇੜਾ ਪਾਇਆ ਤਾਂ ਅੱਗੋਂ ਇਹ ਦੋ ਦੋਸ਼ੀਆਂ ਜਿਹਦੇ ਵਿੱਚ ਈਸ਼ਵਿੰਦਰ ਤੇ ਅਮਨ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇਹਨਾਂ ਕੋਲ ਦੋ ਵੈਪਨ ਸੀਗੇ ਈਸ਼ਵਿੰਦਰ ਕੋਲ ਇੱਕ Glock ਵੈਪਨ ਸੀਗਾ ਤੇ ਦੂਸਰਾ ਸੀਗਾ ਉਹਦੇ ਕੋਲ 34 ਦਾ ਪਿਸਤਲ ਸੀਗਾ ਤੇ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਟੋਟਲ 6 ਫਾਇਰ ਕੀਤੇ ਜਿਹੜੇ ਦੋ ਫਾਇਰ ਸਾਡੀ ਸਰਕਾਰੀ SHQ ਦੀ ਸਰਕਾਰੀ ਗੱਡੀ ਦੇ ਉੱਤੇ ਲੱਗੇ ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਇਹਨਾਂ ਦੋਵਾਂ ਦੋਸ਼ੀਆਂ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ ਸ਼ਵਿੰਦਰ ਈਸ਼ੂ ਦੇ ਦੋਵਾਂ ਲੱਤਾਂ 'ਚ ਗੋਲੀਆਂ ਲੱਗੀਆਂ ਨੇ ਤੇ ਜਿਹੜਾ ਅਮਨ ਹੈਗਾ ਉਹਦੇ ਰਾਈਟ ਲੈਗ ਦੇ ਵਿੱਚ ਗੋਲੀ ਲੱਗੀ ਹੈਗੀ ਉਸ ਤੋਂ ਬਾਅਦ ਤੁਰੰਤ ਇਹਨਾਂ ਨੂੰ ਮੈਡੀਕਲ ਹੈਲਪ ਦੇ ਲਈ ਅਸੀਂ ਸਿਵਲ ਹਸਪੀਟਲ ਪਹੁੰਚਾਇਆ ਹੈਗਾ ਤੇ ਡਾਕਟਰ ਦੇ ਦੱਸਣ ਦੇ ਮੁਤਾਬਕ ਇਹਨਾਂ ਦੋਵਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਸਟੇਬਲ ਹੈਗੀ ਹੈ ਜਿਹੜਾ 124 ਨੰਬਰ ਮੁਕਦਮਾ ਦਰਜ ਹੋਇਆ ਸੀ ਉਹਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਉਹ ਬਾਈ ਨੇਮ ਸੀਗੇ ਉਹਦੇ ਵਿੱਚ ਇੱਕ ਦੋਸ਼ੀ ਤਰਮਿੰਦਰ ਸਿੰਘ ਪੁੱਤਰ ਅਜੀਤ ਸਿੰਘ ਜੋ ਕਿ ਹੁਣ ਕੈਨੇਡਾ ਦੇ ਵਿੱਚ ਰਹਿੰਦਾ ਹੈਗਾ ਪਿੱਛੂ ਇਹ ਤੇ ਇਹਦਾ ਚਾਚਾ ਦਾਰਾ ਸਿੰਘ ਇਹਨਾਂ ਦੋਵਾਂ ਨੇ ਮਿਲ ਕੇ ਜਿਹੜੀ ਹੈ ਇਹ ਸਾਜ਼ਿਸ਼ ਇੱਕ ਵਿਅਕਤੀ ਨੂੰ ਮਾਰਨ ਦੇ ਲਈ ਰਚੀ ਸੀਗੀ ਤੇ ਇਹਦੇ ਵਿੱਚ ਉਹਨਾਂ ਨੇ ਇੱਕ ਰਾਜੂ ਵਾਲਖ ਜੋ ਕਿ ਹਜੇ ਤੱਕ ਗ੍ਰਿਫਤਾਰ ਨਹੀਂ ਹੈ ਜਲੰਧਰ ਦਾ ਰਹਿਣ ਵਾਲਾ ਹੈ ਇਹਨੂੰ ਕੰਟੈਕਟ ਕੀਤਾ ਤੇ ਨਾਲ ਹੀ ਸੋਨੂ ਕਤਰੀ ਵੀ ਇਹਦੇ ਵਿੱਚ ਇਨਵੋਲ ਸੀਗਾ ਤੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਬਾਇ ਨੇਮ ਅਸੀਂ ਵਿੱਚ ਨਾਮਿਨੇਟ ਕਰ ਲਿਆ ਹੈਗਾ ਤੇ ਇਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਹੈ ਅਸੀਂ ਜਿਹੜੀ ਲੀਗਲ ਕਾਰਵਾਈ ਬਣਦੀ ਹੈ ਉਹ ਕਰਾਂਗੇ ਜਿਹੜੇ ਦੋ ਦੋਸ਼ੀ ਸੀਗੇ ਸ਼ਵਿੰਦਰ ਤੇ ਅਮਨ ਜਿਹੜੇ ਕਿ ਪੁਲਿਸ ਫਾਇਰਿੰਗ ਦੇ ਵਿੱਚ ਜਿਹੜੇ ਇੰਜਰਡ ਹੋਏ ਨੇ ਇਨਾਂ ਦੇ ਖਿਲਾਫ ਪਹਿਲਾਂ ਵੀ ਬੜੇ ਹੀ ਹਿਨਸ ਕ੍ਰਾਈਮ ਦੇ ਜਿਹੜੇ ਮੁਕਦਮੇ ਦਰਜ ਹੈਗੇ ਨੇ ਇੱਕ ਬਿਆਸ ਦੇ ਵਿੱਚ ਇੱਕ ਸਤਨਾਮ ਨਿਆਂਮ ਦੇ ਵਿਅਕਤੀ ਦਾ ਇੱਕ ਇਹਨਾਂ ਨੇ ਕਤਲ ਕੀਤਾ ਉਹ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਹੈ ਤੇ ਗੜਸ਼ੰਕਰ ਦੇ ਵਿੱਚ ਵੀ ਇਹਨਾਂ ਨੇ ਕੁਸ਼ ਐਕਸਟਰੈਸ਼ਨ ਦੇ ਵਾਸਤੇ ਫਾਇਰਿੰਗ ਕੀਤੀ ਹੈ ਉਹ ਵੀ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਹੈਗੇ ਕਿੱਲੇ ਹੋਈ ਘਟਨਾ ਅੰਜਮ ਤੇ ਹੈ ਹਾਂਜੀ ਕੱਲ ਘਟਨਾ ਕਿੰਨੇ ਵਜੇ ਹੋਇਆ ਸਰ ਅੱਤੇ ਇਹ ਇੱਕ ਅੱਲ ਜਿਹੜੀ ਘਟਨਾ ਹੈਗੀ ਹੈ ਸ਼ਾਮ 5-6 ਵਜੇ ਦੀ ਹੈਗੀ ਹੈ ਕਿਉਂਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਸੀ ਜਿਹੜੇ ਦੋ ਦੋਸ਼ੀ ਅਸੀਂ ਆਲਰੇਡੀ ਗ੍ਰਿਫਤਾਰ ਕੀਤੇ ਸੀਗੇ ਉਹਨਾਂ ਤੋਂ ਸਾਨੂੰ ਇਨਫ ਤੇ ਕੱਲ ਵੀ ਇਹਨਾਂ ਨੇ ਇਕੱਠੇ ਇੱਥੇ ਹੋਣਾ ਸੀਗਾ ਤੇ ਉਸ ਤੋਂ ਬਾਅਦ ਵਾਰਦਾਤ ਕਰਨ ਦੇ ਲਈ ਇਹਨਾਂ ਨੇ ਮੰਡਾਲੀ ਜਾਣਾ ਸੀਗਾ ਜਿਹੜੇ ਵਿਅਕਤੀ ਨੂੰ ਇਹ ਮਾਰਨ ਦੀ ਕੋਸ਼ਿਸ਼ ਕਰਦੇ ਵੀ। ਜਿਹੜਾ ਅਮਨ ਨੇ ਜਿਹੜਾ ਦੂਜੇ ਬੰਦੇ ਨੇ ਕਿ ਪਹਿਲਾਂ ਕੋਈ ਮਮਤਾ ਦਾ ਜਨਮ ਉਸ ਜਿੱਲੀ ਚਨ ਉਤੇ ਇਹਨਾਂ ਦੇ ਨਵਾਂ ਸ਼ਹਿਰ ਦੇ ਵਿੱਚ ਦਰਜ ਨਹੀਂ ਹੈਗਾ ਬਟ ਹਾਂ ਇਹਨਾਂ ਤੇ ਪਹਿਲਾਂ ਇੱਕ ਮਰਡਰ ਦਾ ਮਕਦਮਾ ਦਰਜ ਹੈਗਾ ਬਿਆਸ ਦੇ ਵਿੱਚ। ਇਹਨਾਂ ਨੇ ਇੱਕ ਦੋਸ਼ੀ ਦਾ ਕਤਲ ਕੀਤਾ ਸੀ ਤੇ ਦੋ ਫਾਇਰਿੰਗ ਦੇ ਕੇਸ ਜਿਹੜੇ ਇਹਨਾਂ ਦੇ ਖਿਲਾਫ ਗੜਸ਼ਨਕਰ ਦੇ ਵਿੱਚ ਦਰਜ ਹੈਗੇ। ਜਿੰਦਾ ਕਰਤੂਸ ਕੋ ਮਿਲੇ ਸਰ। ਇਹਦੇ ਵਿੱਚ ਸਾਨੂੰ ਜਿਹੜਾ ਇਹਨਾਂ ਕੋਲ ਵੈਪਨ ਸੀਗੇ ਉਹਦੇ ਵਿੱਚੋਂ ਇੱਕ-ਇੱਕ ਜਿੰਦਾ ਕਰਸ ਬਿਲਕੁਲ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਇਹਨਾਂ ਨੇ 6 ਫਾਇਰ ਟੋਟਲ ਕੀਤੇ ਆ ਪੁਲਿਸ ਪਾਰਟੀ ਦੇ ਜਿਹੜੇ 2 ਫਾਇਰ ਹੈਗੇ ਆ ਉਹ ਐਸਐਚਓ ਦੀ ਗੱਡੀ ਤੇ ਲੱਗੇ ਆ ਸਰ ਤੁਸੀਂ ਹੁਣੇ ਕਿਹਾ ਕਿ ਉਹਨਾਂ ਨੇ ਦੋਸ਼ੀ ਦੇ ਬਿਆਸ ਦੇ ਵਿੱਚ ਦੋਸ਼ੀ ਨੂੰ ਕਤਲ ਕੀਤਾ ਸੀਗਾ ਤੇ ਉਹ ਜਿਹੜੇ ਦੋਸ਼ੀ ਨੂੰ ਕਤਲ ਕੀਤਾ ਸੀ ਉਹਦੇ ਤੇ ਕੀ ਮੁਕੱਦਮਾ ਦਰਜ ਸੀ ਨਹੀਂ ਨਹੀਂ ਮੈਂ ਕਹਿ ਰਿਹਾ ਕਿ ਦੋਸ਼ੀਆਂ ਨੇ ਉਹਨੂੰ ਕਤਲ ਕੀਤਾ ਸੀਗਾ ਤੇ ਉਹ ਜਿਹੜਾ ਉਹ ਵੀ ਜਿਹੜਾ ਸੀਗਾ ਇਹਨਾਂ ਦਾ ਸਾਨੂੰ ਜੋ ਪਤਾ ਲੱਗਿਆ ਹਜੇ ਤੱਕ ਬਟ ਇਹ ਕੋਈ ਇਹ ਨਹੀਂ ਪਤਾ ਕਿ ਇਨਵੈਸਟੀਗੇਸ਼ਨ ਚ ਆਇਆ ਕਿ ਇਹਨਾਂ ਨੂੰ ਪੁਰਾਣਾ ਜਾਣਦਾ ਸੀਗਾ ਬਟ ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਕਿ ਨਹੀਂ ਹੈ ਇਹ ਹਜੇ ਉਹ ਜੇ ਰਿਮਾਰਡ ਲਿਆ ਜਾਏਗਾ ਸਰ ਇਹਨੂੰ ਆ ਬਿਲਕੁਲ ਜੀ ਇਹਨਾਂ ਨੂੰ ਐਸੀ ਐਡਮਿਟ ਕਰਾਤਾ ਹੈਗਾ ਤੇ ਜਦੋਂ ਵੀ ਸਾਨੂੰ ਡਾਕਟਰ ਦੱਸਣਗੇ ਅਸੀਂ ਇਹਨਾਂ ਦਾ ਰਿਮਾਰਡ ਲਵਾਂਗੇ ਇੱਕ ਮੈਂ ਤੁਹਾਡੇ ਮਾਧਿਮ ਰਾਹੀਂ ਜਿਹੜਾ ਸਾਡਾ ਯੂਥ ਹੈਗਾ ਉਹਨੂੰ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ ਕੋਈ सोनू ਖਤਰੀ ਵਰਗੇ ਇਹ ਕੁਝ ਪੈਸਿਆਂ ਦਾ ਲਾਲਚ ਦੇ ਕੇ ਜਿਹੜੇ ਇੱਥੇ ਸਾਡਾ ਯੂਥ ਹੈ ਉਹਨਾਂ ਤੋਂ ਗਲਤ ਕੰਮ ਕਰਵਾਉਂਦੇ ਆ ਬਟ ਉਹ ਜਿਹੜਾ ਉਹਦਾ ਖਮਿਆਜ਼ਾ ਹੈਗਾ ਯੂਥ ਨੂੰ ਭੁਗਤਣਾ ਪੈਂਦਾ ਤਾਂ ਜਿਹੜੇ ਐਜੇ ਬੰਦੇ ਬਾਹਰ ਬੈਠੇ ਆ ਇਹਨਾਂ ਦੀ ਗੱਲਾਂ ਵਿੱਚ ਨਾਣ ਤੇ ਆਪਣਾ ਸਹੀ ਰਾਹ ਤੇ ਚੱਲੋ ਰਾਈਟ ਸਰ ਥ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP News ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP News ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ